ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਿਹੜੀ ਆਪਾਂ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਵੀਡੀਓ ਹੈ ਆਪਣੀ ਜਿੱਦਾਂ ਪੁਰਾਣੇ ਸੱਭਿਆਚਾਰ ਆਪਣਾ, ਪੁਰਾਣੇ ਸਮਿਆਂ ਦੇ ਵਿੱਚ ਇੱਕ ਸਾਧ ਸਾਧਣੀ ਬਣਦੇ ਹੁੰਦੇ ਸੀ ਵਿਆਹ ਦੇ ਵਿੱਚ। ਨਾਨਕਾ ਮੇਲ ਆਉਂਦਾ ਸੀ ਤੇ ਸਾਧ ਸਾਧਣੀ ਬਣਦਾ ਸੀ ਤੇ ਸਾਰੇ ਪਿੰਡ ਦੇ ਵਿੱਚ ਉਹ ਗੇੜੇ ਦਿੰਦੇ ਸੀ। ਤੇ ਜਦੋਂ ਸਾਰੇ ਪਿੰਡ ਦੇ ਵਿੱਚ ਉਹ ਜਿਵੇਂ ਸਕਿਆਂ ਸਕਿਆਂ ਦੇ ਘਰੇ ਜਾਂਦੇ ਸੀ, ਉੱਥੇ ਗਿੱਧਾ ਪਾਉਂਦੇ ਸੀ, ਤਾਂ ਲੋਕ ਉਹਨਾਂ ਨੂੰ ਸ਼ਗਨ ਵਜੋਂ ਪੈਸੇ ਦਿੰਦੇ ਸੀ। ਇੱਕ ਇਹਦੇ ਵਿੱਚ ਸਾਧ ਹੁੰਦਾ, ਇੱਕ ਸਾਧਣੀ, ਇੱਕ ਗੱਡੀਆਂ ਵਾਲੀ, ਬਾਕੀ ਮੇਲਣਾਂ ਹੁੰਦੀਆਂ। ਬਹੁਤ ਹੀ ਵਧੀਆ ਵੀਡੀਓ ਆ। ਸਾਧ ਦੇਖੋ ਸਾਡਾ।
ਸਾਧ ਸਾਹਿਬ ਆਏ ਕਰ, ਨਾਲ ਹੀ ਖੜ ਜਾ। ਸਾਧ
ਸਾਧ ਬਣਿਆ ਹੋਇਆ ਸੀ ਸਾਡਾ, ਨਾਲ ਸਾਧਣੀ ਵੀ ਸੀ, ਗੱਡੀਆਂ ਵਾਲੀ ਵੀ ਸੀ ਤੇ ਮੇਲਣਾਂ ਵੀ ਸੀ। ਕਿਸ ਕਿਸ ਨੂੰ ਇਹ ਰਿਵਾਜ ਦਾ ਪਤਾ ਵਾ ਜਾਂ ਕੌਣ ਕੌਣ ਪੁਰਾਣੇ ਸਮਿਆਂ ਵਿੱਚ ਜਾਂ ਹੁਣ ਦੇ ਸਮਿਆਂ ਵਿੱਚ ਵੀ ਇੱਦਾਂ ਸਾਧ ਸਾਧਣੀ ਬਣੇ ਆ ਜਾਂ ਬਣਦੇ ਆ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਸਾਰੀ ਦੇਖਣਾ।
ਬਹੁਤ ਖਿੱਚੀਆਂ ਡੈਡੀ। ਹਾਂ, ਬਹੁਤ ਖਿੱਚੀਆਂ।
ਸਾਰੇ ਇਕੱਠੇ ਕਰ ਲਏ।
Thank you. Bus.
ਤੂੰ ਮੈਨੂੰ ਨੱਚਦੀ ਵੇਖਣਾ, ਵੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ। ਸੂਟ ਸਵਾ ਕੇ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਵੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਵੇ ਮੁੰਡਿਆ ਮੈਨੂੰ ਨੱਚਦੀ ਵੇਖਣਾ। ਅੰਕਲ ਆ ਦੇ ਭੈਣ ਦੀਆਂ, ਅੱਡੀ ਵੱਜੇ ਤੇ ਧੌਣਸਾਂ ਪੈਣਗੀਆਂ, ਅੱਡੀ ਵੱਜੇ ਤੇ ਧੌਣਸਾਂ ਪੈਣਗੀਆਂ, ਅੱਡੀ ਵੱਜੇ ਤੇ ਧੌਣਸਾਂ ਪੈਣਗੀਆਂ।
ਅੰਦਰ ਨਹੀਂ ਕਰਨਾ।
ਚੰਨੇ ਉੱਤੇ ਚੰਨਾ ਚੰਨਾ ਭਰਿਆ ਲੱਸੀ ਦਾ, ਜਾਨ ਨੂੰ ਪਿਆਰਾ। ਮੁੰਡੇ ਦੇਖਦੇ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ। ਸਾਡੇ ਚਾਰ ਸਾਲ ਪੇਟ ਕਰ ਤੰਦ ਨੂੰ ਨੀ, ਮੁੰਡੇ ਦੇਖਦੇ, ਮੁੰਡੇ ਦੇਖਦੇ ਸੰਦੂਰੀਏ ਰੰਗ ਨੂੰ ਨੀ, ਮੁੰਡੇ ਦੇਖਦੇ।
ਓਏ ਕੁੱਤੇ ਕੋਲ ਚੱਲੀਏ, ਓਏ ਡੌਗੀ ਕੋਲ ਚੱਲੀਏ।